ਜੀ, ਸਤਿ ਸ਼੍ਰੀ ਅਕਾਲ ਜੀ। ਸੋ ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਜਿਵੇਂ ਕਿ matt Te Parda video ਵਿੱਚ ਵਿੱਕੀ ਤੇ ਉਸਦਾ ਦੋਸਤ ਅਮਨ ਫੜੇ ਜਾਂਦੇ ਨੇ ਤੇ ਉਹ ਕਿੱਥੋਂ ਫੜੇ ਜਾਂਦੇ ਨੇ, ਆਪਾਂ ਤੁਹਾਨੂੰ ਦੱਸਾਂਗੇ ਅੱਜ ਦੀ ਵੀਡੀਓ ਵਿੱਚ। ਵੀਡੀਓ ਪੂਰੀ ਵੇਖਿਓ। ਸੋ ਅਮਨ ਨੇ ਤਾਂ ਜਿਵੇਂ ਆਪਣੇ ਆਪ ਹੀ ਕਹਿ ਦਿੱਤਾ ਕਿ ਮੈਂ ਤਾਂ ਹੁਣ ਪੁਲਿਸ ਦੇ ਅੱਗੇ ਚਲਿਆ ਜਾਣਾ ਹੈ, ਕਿਉਂਕਿ ਉਸਦਾ ਡੈਡੀ ਫੜਿਆ ਗਿਆ ਹੈ ਤੇ ਵਿੱਕੀ ਕਿੱਥੇ ਚਲਾ ਜਾਂਦਾ ਹੈ ਤੇ ਕਿਵੇਂ ਫੜਿਆ ਜਾਂਦਾ ਹੈ, ਕਿਉਂਕਿ ਵਿੱਕੀ ਨੂੰ ਪਤਾ ਲੱਗ ਜਾਂਦਾ ਹੈ ਕਿ ਅਮਨ ਤਾਂ ਹੁਣ ਚਲਾ ਗਿਆ, ਉਸਨੇ ਮੇਰਾ ਨਾਮ ਜ਼ਰੂਰ ਲੈ ਦੇਣਾ ਹੈ। ਬੇਸ਼ੱਕ ਵਿੱਕੀ ਨੇ ਅਮਨ ਨੂੰ ਸਮਝਾਇਆ ਸੀ ਕਿ ਮੇਰਾ ਨਾਮ ਨਾ ਲਈਂ, ਪਰ ਅਮਨ ਨੂੰ ਜਦ ਉੱਥੇ ਜਾ ਕੇ ਕੁੱਟ ਪੈਂਦੀ ਆ ਤੇ ਅਮਨ ਦੱਸ ਦਿੰਦਾ ਹੈ ਵਿੱਕੀ ਦਾ ਨਾਮ ਤੇ ਵਿੱਕੀ ਦੇ ਘਰ ਦਾ ਐਡਰੈਸ ਦੇ ਦਿੰਦਾ ਹੈ। ਪਰ ਵਿੱਕੀ ਨੂੰ ਸਾਰਾ ਪਤਾ ਹੁੰਦਾ ਹੈ ਕਿ ਪੁਲਿਸ ਸਾਡੇ ਘਰ ਆ ਸਕਦੀ ਹੈ, ਇਸ ਕਰਕੇ ਵਿੱਕੀ ਉੱਥੋਂ ਭੱਜ ਜਾਂਦਾ ਹੈ। ਪੁਲਿਸ ਵਾਲਿਆਂ ਨੂੰ ਜਦੋਂ ਹੀ ਪਤਾ ਲੱਗਦਾ ਹੈ ਕਿ ਵਿੱਕੀ ਦੇ ਐਡਰੈਸ ਦਾ, ਤੇ ਉਹ ਉਸ ਐਡਰੈਸ ਤੇ ਚਲੇ ਜਾਂਦੇ ਨੇ। ਉੱਥੇ ਜਾ ਕੇ ਜਦ ਵਿੱਕੀ ਦੀ ਮੰਮੀ ਮਿਲਦੀ ਆ ਤੇ ਵਿੱਕੀ ਦੀ ਮੰਮੀ ਆਪਣੇ ਪੁੱਤ ਦੇ ਪਰਦੇ ਪਾਉਣ ਲੱਗ ਜਾਂਦੀ ਆ, ਜਿਵੇਂ ਉਹ ਪਹਿਲਾਂ ਪਾਉਂਦੀ ਸੀ। ਪਰ ਪੁਲਿਸ ਵਾਲੇ ਅੱਗੋਂ ਇਹ ਕਹਿੰਦੇ ਆ ਕਿ ਤੇਰਾ ਪੁੱਤ ਚੋਰੀਆਂ ਕਰ ਰਿਹਾ, ਲੁੱਟਾਂ ਖੋਹਾਂ ਕਰ ਰਿਹਾ ਤੇ ਤੂੰ ਮਾਤਾ ਇੱਥੇ ਪਰਦੇ ਪਾ ਰਹੀ ਆ। ਜਦ ਇਹ ਗੱਲ ਸੰਦੀਪ ਤੇ ਪ੍ਰੀਤ ਨੂੰ ਪਤਾ ਲੱਗਦੀ ਆ ਤੇ ਉਹਨਾਂ ਨੂੰ ਤਾਂ ਯਕੀਨ ਹੀ ਹੋ ਜਾਂਦਾ ਹੈ ਕਿ ਵਿੱਕੀ ਸੱਚਮੁੱਚ ਹੀ ਪੁੱਠੇ ਕੰਮਾਂ ਵਿੱਚ ਪੈ ਗਿਆ ਹੋਵੇਗਾ। ਸੋ ਇਹ ਵਾਰਦਾਤਾਂ ਕਿਹੜੀਆਂ-ਕਿਹੜੀਆਂ ਹੋਈਆਂ, ਜਦ ਪੁਲਿਸ ਵਾਲੇ ਉਹਨਾਂ ਨੂੰ ਦੱਸਦੇ ਆ ਤੇ ਪ੍ਰੀਤ ਦੇ ਪੈਰਾਂ ਥੱਲਿਓਂ ਜ਼ਮੀਨ ਖਿਸਕ ਜਾਂਦੀ ਆ। ਉਹ ਸੋਚਦੀ ਆ ਕਿ ਕਿੰਨਾ ਜ਼ਿਆਦਾ ਮਾੜਾ ਕਰ ਰਿਹਾ ਵਿੱਕੀ ਤੇ ਉਸਨੇ ਮੇਰੀ ਸਾਰੀ ਜ਼ਿੰਦਗੀ ਬਰਬਾਦ ਕਰ ਦਿੱਤੀ। ਉਹ ਸੋਚਦੀ ਆ ਕਿੰਨਾ ਵੱਡਾ ਗਲਤ ਫੈਸਲਾ ਲੈ ਲਿਆ ਮੈਂ ਵਿੱਕੀ ਦੇ ਨਾਲ ਭੱਜ ਕੇ, ਹੁਣ ਤਾਂ ਇਹ ਜੇਲ੍ਹ ਵਿੱਚ ਗਿਆ ਕਦੇ ਵੀ ਨਹੀਂ ਛੁੱਟੇਗਾ। ਪਰ ਉਹਨਾਂ ਨੂੰ ਅਜੇ ਇਹ ਨਹੀਂ ਪਤਾ ਕਿ ਉਸਦੇ ਕੋਲੋਂ ਇੱਕ ਬੰਦੇ ਦਾ ਕਤਲ ਵੀ ਹੋ ਚੁੱਕਾ ਹੈ। ਬੇਸ਼ੱਕ ਵਿੱਕੀ ਨੇ ਉਸਨੂੰ ਜਾਣ ਕੇ ਨਹੀਂ ਮਾਰਿਆ, ਪਰ ਜਦ ਲੁੱਟਾਂ ਖੋਹਾਂ ਕਰਨ ਲੱਗ ਜਾਂਦੇ ਨੇ ਤੇ ਇਹੋ ਜਿਹੇ ਕੰਮ ਛੇਤੀ ਹੀ ਕਰਨ ਲੱਗ ਜਾਂਦੇ ਨੇ, ਫਿਰ ਥੋੜ੍ਹਿਆਂ ਪੈਸਿਆਂ ਬਦਲੇ ਵੀ ਬੰਦੇ ਨੂੰ ਮਾਰ ਦਿੱਤਾ ਜਾਂਦਾ ਹੈ। ਸੋ ਇਹੀ ਕੰਮ ਵਿੱਕੀ ਨੇ ਸਟਾਰਟ ਕਰ ਦਿੱਤਾ ਸੀ। ਪਹਿਲਾਂ ਤਾਂ ਛੋਟੀਆਂ-ਮੋਟੀਆਂ ਚੋਰੀਆਂ ਸਟਾਰਟ ਕੀਤੀਆਂ ਤੇ ਉਸ ਤੋਂ ਬਾਅਦ ਜਦ ਝਾਕਾ ਖੁੱਲ੍ਹਦਾ ਗਿਆ ਤੇ ਵੱਡੀਆਂ ਚੋਰੀਆਂ ਨੂੰ ਅੰਜਾਮ ਦੇਣਾ ਸ਼ੁਰੂ ਕਰ ਦਿੱਤਾ, ਜਿਸ ਕਰਕੇ ਵੱਡੀ ਮੁਸੀਬਤ ਵਿੱਚ ਫਸ ਜਾਂਦੇ ਨੇ। ਸੋ ਵਿੱਕੀ ਤਾਂ ਆਪ ਬਚਦਾ ਏ, ਪਰ ਅਮਨ ਤੇ ਉਸਦਾ ਡੈਡੀ ਪਹਿਲਾਂ ਹੀ ਫਸ ਜਾਂਦੇ ਨੇ। ਪਰ ਪੁਲਿਸ ਵਾਲੇ ਫਿਰ ਵੀ ਵਿੱਕੀ ਦਾ ਖਹਿੜਾ ਨਹੀਂ ਛੱਡਦੇ ਤੇ ਉਸਨੂੰ ਵੀ ਲੱਭ ਕੇ ਛੱਡਦੇ ਨੇ। ਸੋ ਜਦ ਵਿੱਕੀ ਤੇ ਅਮਨ ਫੜੇ ਜਾਂਦੇ ਨੇ ਤੇ ਇਸ ਸਟੋਰੀ ਤੋਂ ਇਹੀ ਸਿੱਖਿਆ ਮਿਲਦੀ ਆ ਕਿ ਕੋਈ ਵੀ ਗਲਤ ਕੰਮ ਨਾ ਕਰੋ, ਤਾਂ ਜੋ ਜ਼ਿੰਦਗੀ ਵਿੱਚ ਕਦੇ ਪਛਤਾਉਣਾ ਪਵੇ। ਸੋ ਤੁਹਾਨੂੰ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ। ਧੰਨਵਾਦ।